ਰਾਸ਼ੀ ਵਾਲਿਆਂ ਤੇ ਸਾਲ 2025 ਵਿੱਚ ਕੁਝ ਖਾਸ ਗੱਲਾਂ ਦੀ ਸਾਵਧਾਨੀ ਰੱਖਣ ਦੀ ਲੋੜ ਹੈ, ਜਿਸ ਨਾਲ ਤੁਹਾਡਾ 2025 ਬਹੁਤ ਭਾਗਾਂ ਵਾਲਾ ਹੋ ਸਕਦਾ, ਕਿਉਂਕਿ ਸਾਲ 2025 ਵਿੱਚ ਮੇਸ਼ ਰਾਸ਼ੀ ਵਾਲਿਆਂ ਤੇ ਸ਼ਨੀ ਦੀ ਸਾਢੇ ਸਾਤੀ ਸ਼ੁਰੂ ਹੋਣ ਵਾਲੀ ਹੈ। ਪਰ ਨਾਲ ਹੀ ਕੁਝ ਖੁਸ਼ਖਬਰੀ ਵੀ ਹੈ, ਕਿਉਂਕਿ ਆਪਾਂ ਇਸ ਵੀਡੀਓ ਦੇ ਅਖੀਰ ਵਿੱਚ ਕੁਝ ਅਜਿਹੇ ਉਪਾਅ ਵੀ ਦੱਸਾਂਗੇ ਜੋ ਤੁਹਾਨੂੰ 2025 ਵਿੱਚ ਕਾਮਯਾਬੀ ਤੇ ਧਨ ਦੌਲਤ ਦੇ ਸਕਦੇ ਹਨ। ਤਾਂ ਵੀਡੀਓ ਤੇ ਬਣੇ ਰਹੋ ਤੇ ਵੀਡੀਓ ਨੂੰ ਪੂਰਾ ਦੇਖੋ ਅਖੀਰ ਤੱਕ। ਦੋਸਤੋ, ਜੇ ਤੁਸੀਂ ਵੀ ਇਸ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਲਓ ਤਾਂ ਕਿ ਕੋਈ ਵੀ ਕੰਮ ਦੀ ਵੀਡੀਓ ਮਿਸ ਨਾ ਹੋਵੇ। ਦੋਸਤੋ, ਸਾਲ 2025 ਵਿੱਚ mesh ਰਾਸ਼ੀ ਵਾਲਿਆਂ ਤੇ ਸ਼ਨੀ ਦੀ ਸਾਢੇ ਸਾਤੀ ਵੀ ਸ਼ੁਰੂ ਹੋਣ ਵਾਲੀ ਹੈ ਤੇ ਇਹ ਸਾਢੇ ਸਾਤੀ ਸਾਲ 2032 ਤੱਕ ਰਹਿਣ ਵਾਲੀ ਹੈ। ਪਰ ਕੁਝ ਆਸਾਨ ਜਿਹੇ ਉਪਾਅ ਕਰਕੇ ਤੁਸੀਂ ਸ਼ਨੀ ਨੂੰ ਖੁਸ਼ ਕਰ ਸਕਦੇ ਹੋ ਤੇ ਆਪਣੇ ਆਉਣ ਵਾਲੇ ਸਾਲ 2025 ਨੂੰ ਭਾਗਾਂ ਵਾਲਾ ਬਣਾਉਂਦੇ ਹੋ। ਦੋਸਤੋ, ਮੇਸ਼ ਰਾਸ਼ੀ ਵਾਲੇ ਚੰਚਲ ਸੁਭਾਅ ਦੇ ਹੁੰਦੇ ਹਨ, ਪਰ ਨਾਲ ਹੀ ਇਹ ਬਹੁਤ ਮਿਹਨਤੀ ਤੇ ਟਾਈਮ ਆਉਣ ਤੇ ਆਪਣਾ ਕੰਮ ਕੱਢਣਾ ਜਾਣਦੇ ਹਨ। ਇਸ ਲਈ ਮੇਸ਼ ਰਾਸ਼ੀ ਵਾਲਿਆਂ ਨੂੰ ਮਤਲਬੀ ਵੀ ਕਿਹਾ ਜਾਂਦਾ ਹੈ। ਮੇਸ਼ ਰਾਸ਼ੀ ਵਾਲਿਆਂ ਲਈ ਸਾਲ 2025 ਦੀ ਸ਼ੁਰੂਆਤ ਕਾਫੀ ਵਧੀਆ ਰਹਿਣ ਵਾਲੀ ਹੈ। ਜੇਕਰ ਗੱਲ ਕਰੀਏ ਪੈਸਿਆਂ ਦੀ, ਤਾਂ ਇਸ ਸਾਲ ਤੁਹਾਡੇ ਲਈ ਕਾਫੀ ਧਨ ਦੌਲਤ ਲੈ ਕੇ ਆਉਣ ਵਾਲਾ ਹੈ। ਲਕਸ਼ਮੀ ਮਾਤਾ ਦੀ ਕਿਰਪਾ ਤੁਹਾਡੇ ਉੱਪਰ ਰਹਿਣ ਵਾਲੀ ਹੈ। ਪਰ 29 ਮਾਰਚ 2025 ਨੂੰ ਸ਼ਨੀ ਦੀ ਸਾਢੇ ਸਾਤੀ ਆਉਣ ਨਾਲ ਤੁਹਾਨੂੰ ਧਨ ਹਾਨੀ ਹੋਣ ਦਾ ਡਰ ਵੀ ਬਣਿਆ ਰਹੇਗਾ। ਇਸ ਲਈ ਧਨ ਸੰਬੰਧੀ ਨਿਵੇਸ਼ ਚੰਗੀ ਤਰ੍ਹਾਂ ਜਾਂਚ ਕੇ ਕਰੋ। ਸ਼ੇਅਰ ਬਾਜ਼ਾਰ ਤੇ ਜ਼ਮੀਨ ਜਾਇਦਾਦ ਵਿੱਚ ਤੁਸੀਂ ਨਿਵੇਸ਼ ਕਿਸੇ ਚੰਗੇ ਬੰਦੇ ਦੀ ਸਲਾਹ ਲੈ ਕੇ ਕਰੋ। ਜੇਕਰ ਮੇਸ਼ ਰਾਸ਼ੀ ਵਾਲਿਆਂ ਦੇ ਕਾਰੋਬਾਰ ਤੇ ਨੌਕਰੀ ਦੀ ਗੱਲ ਕਰੀਏ ਤਾਂ ਸਾਲ 2025 ਕਾਫੀ ਵਧੀਆ ਰਹਿਣ ਵਾਲਾ ਹੈ। ਨਵੇਂ-ਨਵੇਂ ਮੌਕਿਆਂ ਲਈ ਤਿਆਰ ਰਹੋ, ਕਿਉਂਕਿ ਦੇਵ ਗੁਰੂ ਤੁਹਾਨੂੰ ਬਹੁਤ ਕੁਝ ਦੇ ਕੇ ਜਾਣ ਵਾਲੇ ਹਨ। ਇਸ ਲਈ ਸਾਲ 2025 ਵਿੱਚ ਤੁਹਾਨੂੰ ਕਿਸਮਤ ਦਾ ਪੂਰਾ ਸਾਥ ਮਿਲੇਗਾ। ਹੌਲੀ-ਹੌਲੀ ਸਭ ਕੰਮ ਪੂਰੇ ਹੁੰਦੇ ਜਾਣਗੇ। ਤੁਹਾਨੂੰ ਧਨ ਲਾਭ ਹੋ ਸਕਦਾ ਹੈ।
ਪਰ ਸ਼ਨੀ ਦੀ ਸਾਢੇ ਸਾਤੀ ਹੋਣ ਕਰਕੇ ਤੁਹਾਨੂੰ ਆਪਣੇ ਖਰਚੇ ਤੇ ਕੰਟਰੋਲ ਕਰਨ ਦੀ ਲੋੜ ਹੈ। ਜੇਕਰ ਮੇਸ਼ ਰਾਸ਼ੀ ਵਾਲੇ ਵਿਦੇਸ਼ ਜਾਣਾ ਚਾਹੁੰਦੇ ਹਨ ਤਾਂ ਇਸ ਸਾਲ ਮੇਸ਼ ਰਾਸ਼ੀ ਦੇ ਵਿਦੇਸ਼ ਦੇ ਯੋਗ ਬਹੁਤ ਮਜ਼ਬੂਤ ਹਨ। ਕਿਸਮਤ ਦਾ ਇਹਨਾਂ ਨੂੰ ਪੂਰਾ ਸਾਥ ਮਿਲੇਗਾ। ਮੇਸ਼ ਰਾਸ਼ੀ ਵਾਲਿਆਂ ਦੀ ਸਿਹਤ 2025 ਵਿੱਚ ਠੀਕ ਠਾਕ ਰਹਿਣ ਵਾਲੀ ਹੈ। ਜਨਵਰੀ ਤੋਂ ਮਾਰਚ ਤੱਕ ਸਿਹਤ ਠੀਕ ਰਹੇਗੀ, ਪਰ ਮਾਰਚ ਤੋਂ ਬਾਅਦ ਸ਼ਨੀ ਦੀ ਸਾਢੇ ਸਾਤੀ ਕਰਕੇ ਪੇਟ ਦੀ ਸਮੱਸਿਆ, ਹੱਡੀਆਂ ਦਾ ਦਰਦ ਵਰਗੀਆਂ ਸਮੱਸਿਆਵਾਂ ਹੋ ਸਕਦੀਆਂ ਹਨ ਤੇ ਨਾਲ ਹੀ ਨਾਲ ਤੁਹਾਨੂੰ ਮਾਨਸਿਕ ਤੌਰ ਤੇ ਪਰੇਸ਼ਾਨੀ ਵੀ ਹੋ ਸਕਦੀ ਹੈ। ਤੇ ਮਾਨਸਿਕ ਤੌਰ ਤੇ ਪਰੇਸ਼ਾਨੀ ਤੋਂ ਬਚਣ ਲਈ ਆਪਣੇ ਮਨ ਨੂੰ ਸ਼ਾਂਤ ਰੱਖ ਕੇ ਘਰ ਵਾਲਿਆਂ ਨਾਲ ਸਮਾਂ ਬਿਤਾਓ। ਇਸ ਤੋਂ ਇਲਾਵਾ ਤੁਹਾਨੂੰ ਆਪਣੇ ਖਾਣ ਪੀਣ ਤੇ ਖਾਸਾ ਧਿਆਨ ਰੱਖਣਾ ਚਾਹੀਦਾ ਹੈ, ਕਿਉਂਕਿ ਇਸ ਸਾਲ ਤੁਹਾਨੂੰ ਪੇਟ ਦੀ ਸਮੱਸਿਆ ਵਗੈਰਾ ਹੋ ਸਕਦੀ। ਮੇਸ਼ ਰਾਸ਼ੀ ਵਾਲਿਆਂ ਦੀ ਲਵ ਲਾਈਫ 2025 ਵਿੱਚ ਬਹੁਤ ਵਧੀਆ ਰਹਿਣ ਵਾਲੀ ਹੈ। ਜੇਕਰ ਮੇਸ਼ ਰਾਸ਼ੀ ਵਾਲਿਆਂ ਦੀ ਲਵ ਲਾਈਫ 2025 ਵਿੱਚ ਠੀਕ ਠਾਕ ਹੀ ਰਹਿਣ ਵਾਲੀ ਹੈ। ਜੇਕਰ ਤੁਹਾਡਾ ਵਿਆਹ ਦੇ ਸਮੇਂ ਵਿੱਚ ਬਹੁਤ ਰੁਕਾਵਟਾਂ ਆ ਰਹੀਆਂ ਹਨ ਤਾਂ ਇਸ ਸਾਲ ਮੇਸ਼ ਰਾਸ਼ੀ ਵਾਲਿਆਂ ਨੂੰ ਬਹੁਤ ਵਧੀਆ ਰਿਸ਼ਤੇ ਆ ਸਕਦੇ ਹਨ। ਇਸ ਤੋਂ ਇਲਾਵਾ ਵਿਆਹ ਜਿਨ੍ਹਾਂ ਦਾ ਨਹੀਂ ਹੋਇਆ, ਉਹਨਾਂ ਦੇ ਵਿਆਹ ਦੇ ਯੋਗ ਬਹੁਤ ਜ਼ਿਆਦਾ ਬਣ ਰਹੇ ਹਨ, ਪਰ ਮਾਰਚ ਤੋਂ ਬਾਅਦ ਸ਼ਨੀ ਦੀ ਸਾਢੇ ਸਾਤੀ ਹੋਣ ਕਰਕੇ ਤੁਹਾਡੇ ਰਿਸ਼ਤਿਆਂ ਵਿੱਚ ਗਲਤਫਹਿਮੀ ਹੋ ਸਕਦੀ। ਇਸ ਲਈ ਤੁਹਾਨੂੰ ਆਪਣੇ ਸਾਥੀ ਤੇ ਵਿਸ਼ਵਾਸ ਬਣਾਏ ਰੱਖਣ ਦੀ ਲੋੜ ਹੈ। ਇੱਕ ਦੂਸਰੇ ਲਈ ਪਿਆਰ ਦੀ ਕਮੀ ਵੀ ਮਹਿਸੂਸ ਹੋ ਸਕਦੀ ਹੈ, ਪਰ ਤੁਹਾਨੂੰ ਇੱਕ ਦੂਜੇ ਨੂੰ ਸਮਝਣ ਦੀ ਲੋੜ ਹੈ ਤੇ ਇੱਕ ਦੂਜੇ ਨਾਲ ਸਮਾਂ ਬਿਤਾ ਕੇ ਆਪਣੀ ਗਲਤਫਹਿਮੀਆਂ ਨੂੰ ਦੂਰ ਕਰਨ ਦੀ ਲੋੜ ਹੈ ਤੇ ਇੱਕ ਦੂਜੇ ਤੇ ਤੁਹਾਨੂੰ ਵਿਸ਼ਵਾਸ ਰੱਖਣਾ ਚਾਹੀਦਾ ਹੈ, ਜਿਸ ਨਾਲ ਤੁਹਾਡੇ ਸੰਬੰਧ ਕਾਫੀ ਵਧੀਆ ਰਹਿਣਗੇ। ਮੇਸ਼ ਰਾਸ਼ੀ ਵਾਲਿਆਂ ਨੂੰ 2025 ਵਿੱਚ ਸ਼ਨੀ ਦੀ ਸਾਢੇ ਸਾਤੀ ਤੇ 2025 ਨੂੰ ਹੋਰ ਵੀ ਜ਼ਿਆਦਾ ਭਾਗਾਂ ਵਾਲਾ ਬਣਾਉਣ ਲਈ ਕੁਝ ਉਪਾਅ ਪਹਿਲਾਂ ਹੀ ਸ਼ੁਰੂ ਕਰ ਲੈਣੇ ਚਾਹੀਦੇ ਹਨ, ਜਿਨ੍ਹਾਂ ਨਾਲ ਤੁਹਾਡੀ ਕਿਸਮਤ ਹੋਰ ਵੀ ਜ਼ਿਆਦਾ ਚਮਕ ਜਾਵੇਗੀ। ਨੰਬਰ 1, ਵੀਰਵਾਰ ਦੇ ਦਿਨ ਨੂੰ ਬੇਸਣ ਦੇ ਲੱਡੂ ਜਾਂ ਤਾਂ ਗੁਰਦੁਆਰੇ ਜਾਂ ਮੰਦਰ ਵਿੱਚ ਚੜ੍ਹਾ ਕੇ ਆਓ।
ਨੰਬਰ 2, ਸਾਲ 2025 ਮੰਗਲ ਦੇਵ ਦਾ ਹੈ, ਇਸ ਲਈ ਮੇਸ਼ ਰਾਸ਼ੀ ਵਾਲਿਆਂ ਨੂੰ ਹਨੂਮਾਨ ਮੰਦਰ ਜਾ ਕੇ ਬਦਾਨੇ ਦਾ ਪ੍ਰਸ਼ਾਦ ਚੜਾਉਣਾ ਚਾਹੀਦਾ ਹੈ। ਤੇ ਕੁਝ ਗੱਲਾਂ ਜੋ ਤੁਹਾਨੂੰ ਕਰਨ ਤੋਂ ਬਚਣਾ ਚਾਹੀਦਾ ਹੈ। ਨੰਬਰ 1, ਮੇਸ਼ ਰਾਸ਼ੀ ਵਾਲਿਆਂ ਨੂੰ ਵਿਆਜ ਤੇ ਪੈਸੇ ਦੇਣ ਤੋਂ ਪਰਹੇਜ਼ ਕਰਨਾ ਚਾਹੀਦਾ ਹੈ। ਤੇ ਨੰਬਰ 2, ਮੇਸ਼ ਰਾਸ਼ੀ ਵਾਲਿਆਂ ਨੂੰ ਗੁੱਸਾ ਬਹੁਤ ਆਉਂਦਾ ਹੈ, ਇਸ ਲਈ ਇਹਨਾਂ ਨੂੰ ਲਾਲ ਰੰਗ ਦੇ ਕੱਪੜੇ ਪਾਉਣ ਤੋਂ ਖਾਸਾ ਪਰਹੇਜ਼ ਕਰਨਾ ਚਾਹੀਦਾ ਹੈ, ਜਿਸ ਨਾਲ ਤੁਹਾਨੂੰ ਕਾਫੀ ਫਾਇਦਾ ਹੋਵੇਗਾ। ਦੋਸਤੋ, ਇੱਦਾਂ ਦੀ ਹੋਰ ਵੀਡੀਓ ਪਾਉਣ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਲਿਓ ਜੀ। ਧੰਨਵਾਦ।